ਗੁਰਦਾਸਪੁਰ ਦੇ ਕਸਬਾ ਕਾਹਨੂਵਾਨ ਦੇ ਸਠਿਆਲੀ ਨਹਿਰ ਦੇ ਕੋਲ ਸਵੇਰ ਦੀ ਸੈਰ ਦੇ ਦੌਰਾਨ ਸੈਲਫੀ ਲੈਂਦੇ ਸਮੇਂ ਦੋ ਲੜਕੀਆਂ ਦੇ ਨਹਿਰ 'ਚ ਡੁੱਬ ਜਾਣ ਦੀ ਘਟਨਾ ਵਾਪਰੀ ਹੈ। ਜਾਣਕਾਰੀ ਦੇ ਮੁਤਾਬਕ ਉਕਤ ਲੜਕੀਆਂ ਦੀ ਪਛਾਣ ਨਿਸ਼ਾ ਤੇ ਲਵਪ੍ਰੀਤ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਸਥਾਨਕ ਪੁਲਿਸ ਨੇ ਲੋਕਾਂ ਦੀ ਮਦਦ ਨਾਲ ਲੜਕੀਆਂ ਦੀ ਭਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਨਹਿਰ 'ਚ ਡੁੱਬਣ ਵਾਲੀਆਂ ਇਹਨਾਂ ਦੋਨਾਂ ਲੜਕੀਆਂ ਦਾ ਕੋਈ ਵੀ ਸੁਰਾਗ ਨਹੀਂ ਮਿਲਿਆ ਹੈ। ਜਾਣਕਾਰੀ ਦੇ ਮੁਤਾਬਕ ਇਹ ਦੋਨੋਂ ਲੜਕੀਆਂ ਸਵੇਰੇ ਸੈਰ ਕਰਨ ਲਈ ਇੱਥੇ ਆਈਆਂ ਸਨ, ਜਿਸ ਦੇ ਦੌਰਾਨ ਉਹਨਾਂ ਸੈਲਫੀ ਲੈਣ ਦੀ ਕੋਸ਼ਿਸ਼ ਕੀਤੀ ਅਤੇ ਉਹ ਨਹਿਰ ਵਿੱਚ ਜਾ ਡਿੱਗੀਆਂ।
ਮੇਰੀ ਬੇਟੀ ਲਵਪ੍ਰੀਤ ਸੀਗੀ, 19 ਸਾਲ ਦੀ ਏਜ ਸੀ ਉਹਨਾਂ ਦੀ। ਰੂਟੀਨ ਨਾਲ ਡੇਲੀ ਸਵੇਰੇ ਸੈਰ ਕਰਨ ਆਉਂਦੀਆਂ ਸੀਗੀਆਂ ਤੇ ਘਰੋਂ 4:15, 4:30 ਦੀ ਗੱਲ ਆ, ਇੱਥੇ 5:15 ਵਜੇ ਇੱਥੇ ਪਹੁੰਚੀਆਂ ਤੇ ਉਹ ਸੈਲਫੀ ਲੈਣ ਦੀਆਂ ਮੋਬਾਈਲ ਤੋਂ ਪਹਿਲਾਂ ਦੌੜ ਕੇ ਆਈਆਂ ਇੱਥੇ, ਪਹਿਲਾਂ ਸਾਹ ਲੈਣ ਲੱਗੀਆਂ, ਸਾਹ ਲੈਣ ਤੋਂ ਬਾਅਦ ਮੁੜ ਕੇ ਐਕਸਰਸਾਈਜ਼ ਕਰਨ ਲੱਗ ਪਈਆਂ। ਉਸ ਤੋਂ ਬਾਅਦ ਇਹਨਾਂ ਦੇ ਮਨ 'ਚ ਆਇਆ ਕਿ ਚਲੋ ਪਾਣੀ ਦੇ ਛੱਲ ਬੜੇ ਪੈਂਦੇ ਆ, ਸੈਲਫੀ ਲੱਗੀਆਂ ਲੈਣ। ਤੇ ਦੂਜੀ ਕਹਿੰਦੀ ਸੈਲਫੀ ਪਿੱਛੇ ਡਿੱਗ ਪੈਣਾ ਤੂੰ, ਡਿੱਗ ਪੈਣਾ, ਇੱਦਾਂ ਨਾਲ ਉਹਨੇ ਬਾਂਹ ਫੜ ਲਈ ਉਹਦੀ ਤੇ ਉਹ ਜਦੋਂ ਮੋਬਾਈਲ ਹੱਥੋਂ ਸੁੱਟ ਗਿਆ ਘੁਲਦੀਆਂ ਦਾ ਮੋਬਾਈਲ ਡਿੱਗ ਗਿਆ ਥੱਲੇ, ਨਾਲ ਹੀ ਦੋਨਾਂ ਨੇ ਛਾਲ ਮਾਰਤੀ। ਇੱਕ ਮੇਰੀ ਬੇਟੀ, ਇੱਕ ਭਤੀਜੀ ਮੇਰੀ। ਉਹ ਛੋਟੀ ਬੇਟੀ ਸੋਫੀਆ ਸੀਗੀ, ਉਹ ਇੱਥੇ ਰੋਣ ਲੱਗ ਪਈ, ਉੱਚੀ ਉੱਚੀ ਰੋਣ ਲੱਗ ਪਈ, ਉਹਨੂੰ ਨਹੀਂ ਸਮਝ ਲੱਗੀ ਕੋਈ।
ਪ੍ਰਸ਼ਾਸਨ ਨੇ ਕੋਈ ਹੈਲਪ ਨਹੀਂ ਕੀਤੀ ਲਾਗੇ?
ਤੇ ਉਸ ਤੋਂ ਬਾਅਦ ਕੋਈ ਉਹਦੀ ਆਵਾਜ਼ ਵੂਜ ਨੂੰ ਕਿਸੇ ਨੇ ਸੁਣਿਆ ਨਹੀਂ। ਉਹ ਦੌੜੀ ਦੌੜੀ ਰੋਂਦੀ ਰੋਂਦੀ ਘਰ ਗਈ ਆ। ਸਾਨੂੰ ਉਠਾਲਿਆ ਵੀ ਇੱਦਾਂ ਤਾਂ ਉਹ ਦੋਵੇਂ ਕੁੜੀਆਂ ਨਹਿਰ 'ਚ ਪੈ ਗਈਆਂ। ਅਸੀਂ ਫਿਰ ਮੈਂ ਚੂਹੇ ਵਾਟ ਪਾਈ ਲਾਗੇ ਆਪਣੇ ਭਰਾ ਠਾਲੇ, ਪਿੰਡ ਤੋਂ ਲਾਗੇ ਗੁਆਂਢੀ ਠਾਲੇ ਸਾਰੇ। ਅਸੀਂ ਆਏ ਫਟਾਫਟ ਗੱਡੀਆਂ ਲੈ ਕੇ ਤੇ ਦਏ ਪੂਰੇ ਪਿੰਡ ਵਾਲੇ ਪੂਰੇ ਨਾਲ ਸਾਥ ਦੇਣ ਲੱਗ ਪਏ ਸਾਰੇ ਪਿੰਡ ਵਾਲੇ। ਪ੍ਰਸ਼ਾਸਨ ਪੂਰੀ ਮਦਦ ਕਰਨ ਦਿਆ। ਇੱਕ ਘੰਟਾ ਉਹਨਾਂ ਨੇ ਨਹਿਰ ਵੀ ਬੰਦ ਕੀਤੀ, ਪਰ ਪਾਣੀ ਜ਼ਿਆਦਾ ਹੋਣ ਕਰਕੇ ਜ਼ਿਆਦਾਤਰ ਉਹ ਨਹੀਂ ਸਾਡਾ ਸਾਥ ਦਿੱਤਾ ਉਹਨਾਂ ਨੇ ਬੜਾ। ਬੇਟੀ ਲਵਪ੍ਰੀਤ ਦੀ ਉਮਰ ਸੀਗੀ ਕੋਈ ਤਕਰੀਬਨ 19, 19.5 ਸਾਲ ਸੀਗੀ ਤੇ ਅਨੀਸਾ ਦੀ ਜਿਹੜੀ 18 ਸਾਲ ਸੀਗੀ। ਪੜ੍ਹਦੀਆਂ ਸੀਗੀਆਂ, BA 'ਚ ਕਰਦੀਆਂ ਸੀ। ਹਾਂ, ਸੈਲਫੀ ਲੈਣ ਦੇ ਚੱਕਰ 'ਚ BA 'ਚ ਪੜ੍ਹ ਰਹੀ ਸੀ। ਦੂਸਰੀ ਕੁੜੀ ਜਿਹੜੀ ਉਹ ਪਲੱਸ 2 'ਚ ਪੜ੍ਹਦੀ ਸੀਗੀ ਨੀਸਾ।
ਇਹ ਬਹੁਤ ਹੀ ਦੁਖਦਾਇਕ ਘਟਨਾ ਸਵੇਰ 5 ਵਜੇ ਵਾਪਰੀ ਆ ਕਿ ਦੋ ਲੜਕੀਆਂ ਪਿੰਡ ਸਠਿਆਲੀ ਦੀਆਂ ਸੈਰ ਕਰਨ ਇੱਧਰ ਆਈਆਂ ਸੀ, ਨਾਲ ਉਹਨਾਂ ਦੀ ਇੱਕ ਛੋਟੀ ਭੈਣ ਸੀ ਤੀਜੀ, ਤੇ ਉਹ ਸੈਲਫੀ ਲੈ ਰਹੀਆਂ ਸੀ। ਸੈਲਫੀ ਦਾ ਮੋਬਾਈਲ ਜਿਹੜਾ ਉਹ ਨਹਿਰ ਦੇ ਕਿਨਾਰੇ ਡਿੱਗ ਪਿਆ ਤੇ ਉਹਨੂੰ ਫੜਦਿਆਂ ਫੜਦਿਆਂ ਕੁੜੀ ਜਿਹੜੀ ਆ ਉਹ ਵਿੱਚ ਡਿੱਗ ਪਈ, ਦੂਜੀ ਉਹਨੂੰ ਬਚਾਉਂਦਿਆਂ ਬਚਾਉਂਦਿਆਂ ਵਿੱਚ ਡਿੱਗ ਪਈ ਤੇ ਤੀਜੀ ਲੜਕੀ ਜਿਹੜੀ ਬੱਚੀ ਸੀ 14 ਸਾਲ ਦੀ, ਜਿਹੜੀ ਉਹਨੂੰ ਜਾ ਕੇ ਘਰ ਦੱਸਿਆ ਵੀ ਆਹ ਘਟਨਾ ਵਾਪਰੀ ਆ। ਉਸ ਤੋਂ ਬਾਅਦ ਅਸੀਂ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਤੇ ਪ੍ਰਸ਼ਾਸਨ ਵੱਲੋਂ ਜਿਹੜੀ ਕਿਸ਼ਤੀ ਜਾਂ ਹੋਰ ਜਿਹੜੇ ਗੋਤਾਖੋਰ ਆ ਉਹ ਲਿਆ ਕੇ ਤੇ ਡੈੱਡ ਬੋਡੀਆਂ ਲੱਭੀਆਂ ਜਾ ਰਹੀਆਂ। ਕੀ ਇੱਕ ਦੀ ਉਮਰ 18 ਸਾਲ, ਇੱਕ ਦੀ 17 ਸਾਲ, ਇੱਕ ਪਲੱਸ 2 ਚ ਪੜ੍ਹਦੀ, ਇੱਕ BA ਚ ਕੁੜੀ ਪੜ੍ਹਦੀ।
ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ ਦੀ ਰਿਪੋਰਟ, Punjab ਟੁਡੇ।